ਐ ਨਹੀਂ ਗੱਲ ਬਣਨੀ, ਐ ਨਹੀਂ ਗੱਲ ਬਣਨੀ, ਐ ਗੱਲ ਬਣਨੀ, ਐ ਗੱਲ ਬਣਨੀ। ਦੁੱਗਾਂ ਵਾਲਿਆ, ਦੁੱਗਾਂ ਵਾਲਾ, ਦੁੱਗਾਂ ਵਾਲਾ।
ਉਧਰਲੇ ਪਾਸੇ ਵੀ ਦੁੱਗਾਂ ਵਾਲਾ, ਉਹ ਦੁੱਗਾਂ ਵਾਲਾ, ਦੁੱਗ, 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 ਉਹ ਦੁੱਗ, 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 ਦੁੱਗ।
ਲਾਲੀ ਨੇ ਅੱਜ ਖਿਡਾਰੀ ਬੜੀ ਦੂਰ ਦੂਰ ਤੋਂ ਸੱਦੇ ਆ, ਬੇਗੋਵਾਲ ਦਾ ਕੱਪ ਹੈ। ਲਓ ਰੇਡ ਮੱਲੀਆਂ ਦੇ ਰਮਨ ਦੀ ਮੇਰੇ ਵੀਰੋ, ਇਸ ਵੇਲੇ ਪੈ ਰਹੀ ਹੈ। ਲੈ ਵੀ ਦੀਸ਼ਾ, ਲੈ ਵੀ ਖੁਸ਼ੀ, ਲੈ ਵੀ ਗੋਪੀ, ਲੈ ਵੀ ਫੂਲਿਆ। ਹੁਣ ਗੱਲ ਕੁਝ ਹੋਰ ਕਰਨੀ ਪੈਣੀ ਹੈ। ਐ ਨਹੀਂ ਗੱਲ ਬਣਨੀ, ਐ ਨਹੀਂ ਗੱਲ ਬਣਨੀ, ਐ ਨਹੀਂ ਗੱਲ ਬਣਨੀ, ਐ ਗੱਲ ਬਣਨੀ, ਐ ਗੱਲ ਬਣਨੀ। ਦੁੱਗਾਂ ਵਾਲਿਆ, ਦੁੱਗਾਂ ਵਾਲਾ, ਦੁੱਗਾਂ ਵਾਲਾ ਤੇ ਮਣੀ।
ਓ ਮਣੀ।
ਦੁੱਗਾਂ ਵਾਲਾ ਤੇ ਮਣੀ। ਕਹਿੰਦੇ ਜੋਗੇ ਵਾਲੀਆ ਗਗਨ ਮੇਰੇ ਵੀਰੋ ਰੇਡ ਪਾ ਰਿਹਾ ਹੈ। ਆਜ਼ਾਦ ਕਬੱਡੀ ਕਲੱਬ ਫਰਿਜ਼ਨੋ ਕੈਨੇਡਾ ਵਾਲਿਆਂ ਨੇ ਗੱਡੀ ਵੀ ਦਿੱਤੀ ਹੈ, ਪਰ ਦੁੱਗਾਂ ਵਾਲੇ ਨੂੰ ਸਰਹਾਲੀ ਦੇ ਵਿੱਚੋਂ ਫੋਰਚੂਨਰ ਮਿਲੀ ਹੈ।
ਲੈ ਬਬਲੂ।
ਦੁੱਗਾਂ ਵਾਲਿਆ ਰੇਡਰ ਦਾ, ਰੇਡ ਗੱਗੀ ਦੀ ਤੇ
ਓ ਕਬੱਡੀ ਦੀ ਹਮਰ ਰੇਡ ਪਾ ਰਿਹਾ, ਕਹਿੰਦੇ ਭਾਰੀ ਸਰੀਰ ਹੈ ਕਿ ਐਨ ਉਧਰਲੇ ਪਾਸੇ ਵੀ ਦੁੱਗਾਂ ਵਾਲਾ, ਉਹ ਦੁੱਗਾਂ ਵਾਲਾ, ਦੁੱਗ, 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 ਉਹ ਦੁੱਗ, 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 ਉਹ ਦੁੱਗ, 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 ਦੁੱਗ ਹੋ ਗਈ ਹੈ।
ਓਏ ਹੋਏ।
ਓਏ ਦੁੱਗ ਦੁੱਗ ਹੋ ਗਈ ਹੈ, ਦੁੱਗ ਦੁੱਗ ਹੋ ਗਈ ਹੈ।
ਦੁੱਗ ਦੁੱਗ ਹੋ ਗਈ ਹੈ। ਲੈ ਵੀ ਫਰਿਆਦ।